ਬਾਰਾਂ ਜੁਲਾਈ, ਦਿਨ ਸ਼ਨੀਵਾਰ ਤੇ ਵੇਲਾ ਅੱਜ ਦਾ ਸਾਢੇ ਅੱਠ ਦਾ ਹੋ ਗਿਆ ਤੇ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਗੁਰਦੁਆਰਾ ਸ੍ਰੀ ਗੁਰੂ ਨਾਨਕ ਟਿੱਲਾ ਵਰਿੰਦਾਵਨ ਮਥੁਰਾ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਆਂ ਤੇ ਫਿਰ ਇੱਥੋਂ ਦੇ ਤੁਹਾਡੇ ਨਾਲ ਇਤਿਹਾਸ ਆ ਜਿਹੜਾ ਸਾਂਝਾ ਕਰਾਂਗੇ। ਆ ਜਾਓ ਪਹਿਲਾਂ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਨਾਨਕ ਟਿੱਲਾ ਵਰਿੰਦਾਵਨ ਮਥੁਰਾ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਦਸਵੀਂ। ਇਹ ਇੱਕ ਪਵਿੱਤਰ ਸਥਾਨ ਹੈ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਮਾਨਵਤਾ ਤੇ ਸੱਚ ਦਾ ਉਪਦੇਸ਼ ਦਿੰਦੇ ਹੋਇਆਂ ਅਗਸਤ ਪੰਦਰਾਂ ਸੌ ਤੇਰਾਂ ਨੂੰ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਸਾਰਿਆਂ ਨਾਲੋਂ ਪਹਿਲਾਂ ਯਮੁਨਾ ਦੇ ਕਿਨਾਰੇ ਆਏ ਸੀਗੇ ਤੇ ਉੱਥੋਂ ਦਾ ਜਲ ਸਤਰ ਵਧਣ ਤੋਂ ਬਾਅਦ ਚੋਂ ਤੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਬਗੀਚਾ ਸਾਹਿਬ ਪਹੁੰਚੇ ਸਨ ਤੇ ਉੱਥੇ ਚਾਲੀ ਦਿਨ ਬਤੀਤ ਕਰਨ ਤੋਂ ਬਾਅਦ ਚੋਂ ਫਿਰ ਗੁਰਦੁਆਰਾ ਸ੍ਰੀ ਗੁਰੂ ਨਾਨਕ ਟਿੱਲਾ ਸਾਹਿਬ ਪਹੁੰਚੇ ਤੇ ਉਸ ਟਾਈਮ ਸ੍ਰੀ ਕ੍ਰਿਸ਼ਨ ਜੀ ਦੀ ਜਨਮਾਸ਼ਟਮੀ ਦੀਆਂ ਬੜੀ ਧੂਮਧਾਮ ਨਾਲ ਤਿਆਰੀਆਂ ਚੱਲ ਰਹੀਆਂ ਸਨ। ਇਸ ਸਥਾਨ ਤੇ ਬਹੁਤ ਉੱਚਾ ਇੱਕ ਟਿੱਲਾ ਸੀਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਦੇ ਉੱਤੇ ਆਣ ਕੇ ਬੈਠੇ ਸੀ ਤੇ ਉਹ ਤੋਂ ਬਾਅਦ ਚ ਇਸ ਗੁਰਦੁਆਰਾ ਸਾਹਿਬ ਦਾ ਨਾਮ ਟਿੱਲਾ ਸਾਹਿਬ ਪਿਆ ਹੈ। ਅਠਾਰਾਂ ਜੂਨ ਸਤਾਰਾਂ ਸੌ ਸੱਤ ਈਸਵੀ ਨੂੰ ਸਿੱਖਾਂ ਦੀ ਫੌਜ ਦੀ ਮਦਦ ਦੇ ਨਾਲ ਮੁਗਲ ਬਾਦਸ਼ਾਹ ਬਹਾਦਰ ਦੀ ਜਿੱਤ ਹੋਈ ਸੀ। ਮੁਗਲ ਬਹਾਦਰ ਸ਼ਾਹ ਜੀ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਹੁਕਮਨਾਮੇ ਲਿਖੇ ਸੀ ਕਿ ਤੁਸੀਂ ਆਗਰੇ ਆਓ। ਉਸ ਟਾਈਮ ਦਿੱਲੀ ਤੋਂ ਆਗਰਾ ਜਾਂਦੇ ਸਮੇਂ ਗੁਰੂ ਮਹਾਰਾਜ ਜੀ ਇਸ ਸਥਾਨ ਤੇ ਰੁਕੇ ਸਨ। ਸਾਰੀ ਸੰਗਤ ਦੇ ਨਾਲ ਇਤਿਹਾਸ ਸਾਂਝਾ ਕਰਦਿਆਂ ਹੋਇਆਂ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ। ਅਸੀਂ ਵੀ ਇੱਥੋਂ ਦੇ ਗ੍ਰੰਥੀ ਸਾਹਿਬ ਤੋਂ ਪੁੱਛ ਲੈਂਦੇ ਹਾਂ ਤੇ ਕੁਛ ਬੋਰਡ ਤੋਂ ਪੜ੍ਹ ਲੈਂਦੇ ਹਾਂ ਤੇ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਜਦੋਂ ਵੀ ਆਪਣਾ ਵੀਰ ਭਰਾ ਪੰਜਾਬ ਤੋਂ ਵਰਿੰਦਾਵਨ ਤੇ ਮਥੁਰਾ ਆਉਂਦਾ ਹੈ ਤੇ ਗੁਰਦੁਆਰਾ ਸਾਹਿਬ ਜ਼ਰੂਰ ਆਣ ਕੇ ਜਾਇਓ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਇੱਕ ਪਾਣੀ ਦੀ ਟੈਂਕੀ ਹੈ ਤੇ ਸਾਹਮਣੇ ਝੂਲਦੇ ਨਿਸ਼ਾਨ ਸਾਹਿਬ ਪੰਥ ਮਹਾਰਾਜ ਦੇ। ਤੇ ਇੱਕ ਜਿਹੜੀ ਹੋਰ ਇੱਥੋਂ ਦੀ ਲੋਕੇਸ਼ਨ ਹੈ, ਉਹ ਵੀ ਤੁਸੀਂ ਪੁੱਛ ਕੇ ਆ ਸਕਦੇ ਹੋ। ਇੱਥੇ ਇੱਕ ਮੰਦਿਰ ਹੈ, ਬਿਹਾਰੀ ਜੀ ਦੇ ਮੰਦਿਰ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਹੀ ਇਤਿਹਾਸਿਕ ਗੁਰਦੁਆਰਾ ਸੁਸ਼ੋਭਿਤ ਹੈ।
ਸਾਢੇ ਦਸ ਵਜੇ ਦੇ ਲਵੇ ਤੋਂ ਅੱਜ ਦਾ ਟਾਈਮ ਹੋ ਗਿਆ ਤੇ ਜਿਹੜੇ ਆਪਣੇ ਸਾਈਕਲ ਆ ਆਪਾਂ ਗੁਰੂ ਘਰ ਹੀ ਖੜਾਤੇ ਆ। ਗੁਰੂ ਘਰ ਖੜਾਉਣ ਦੀ ਇਹ ਗੱਲਬਾਤ ਸੀ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਉਹਦੇ ਕਰਕੇ ਆਪਾਂ ਮਥੁਰਾ ਦੀ ਸੜਕਾਂ ਤੇ ਪਹੀਏ ਪਾਈ ਹੋ ਗਏ ਆ ਤੇ ਪਹੀਏ ਪਾ ਹੋ ਕੇ ਆਪਾਂ ਤੁਹਾਨੂੰ ਇੱਥੋਂ ਦੇ ਮੰਦਿਰ ਆ ਜਿਹੜੇ ਤੇ ਹੋਰ ਜਿਹੜੀ ਇਤਿਹਾਸਿਕ ਚੀਜ਼ਾਂ ਉਹਨਾਂ ਦੇ ਦਰਸ਼ਨ ਕਰਾਵਾਂਗੇ ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਲੋ ਜੀ, ਆਪਾਂ ਮੰਦਿਰ ਪਹੁੰਚੇ ਹਾਂ, ਸ਼੍ਰੀ ਸ਼੍ਰੀ ਕ੍ਰਿਸ਼ਨ ਬਲਰਾਮ ਮੰਦਿਰ।
ਬਾਰਾਂ ਵੱਜ ਕੇ ਸਤਾਰਾਂ ਮਿੰਟ ਹੋ ਗਏ ਸੀ ਇਹ ਤੇ ਮੰਦਿਰ ਦੇ ਦਰਸ਼ਨ ਕਰਿਆ ਸੀ ਇਹ, ਤੇ ਆਪਣੇ ਸਾਥੀਆਂ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਈਏ ਤੇ ਨਾਲੇ ਨੀਸ਼ੂ ਬਾਈ ਤੋਂ ਮੰਦਿਰ ਦੀ ਜਾਣਕਾਰੀ ਲੈ ਲਈਏ। ਨੀਸ਼ੂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਨਾਲੇ ਆਪਾਂ ਨੂੰ ਮੰਦਿਰ ਦਾ ਥੋੜਾ ਜਿਹਾ ਇਤਿਹਾਸ ਦੱਸ ਦਿਓ।
ਇਹ ਜੀ ਆਪਣਾ ਮੰਦਿਰ ਪ੍ਰਭੂਪਾਦ ਜੀ ਦੁਆਰਾ ਫਾਊਂਡ ਕਰਿਆ ਗਿਆ ਸੀ, International Society for Krishna Consciousness, ਜਿਨ੍ਹਾਂ ਦੇ ਨਾਲ ਮੈਂ ਵੀ ਜੁੜਿਆ ਹੋਇਆ। ਤੇ ਇਹ ਬਾਹਰਲਾ ਲੋਕ ਇਹਨੂੰ ਕਹਿੰਦੇ ਨੇ ਅੰਗਰੇਜ਼ ਮੰਦਿਰ ਹੈ, ਇਦਾਂ ਦਾ ਕੁਝ ਨਹੀਂ ਹੈ ਜੀ। ਇਹ ਕਾਫੀ ਵਧੀਆ ਮੰਦਿਰ ਹੈ ਜੀ, ਆਪਾਂ ਤੁਹਾਨੂੰ ਦਿਖਾਇਆ ਹੀ ਹੈ ਜੀ। ਤੇ ਬਹੁਤ ਵੱਡਾ ਮੰਦਿਰ ਹੈ ਜੀ, ਇੱਥੇ ਇਦਾਂ ਦੇ ਅੱਠ ਸੌ ਮੰਦਿਰ ਪੂਰੇ ਵਰਲਡ ਦੇ ਵਿੱਚ ਨੇ ਜੀ।
ਤੇ ਇਹ ਜਿਹੜੇ ਬਾਬਾ ਜੀ ਆ, ਮੈਂ ਸੁਣਿਆ ਬਾਹਰ ਵੀ ਗਏ ਸੀ ਇਹ।
ਹਾਂ, ਅਮਰੀਕਾ ਗਏ ਸੀ ਜੀ, ਇਹ ਹਿੱਪੀ ਸੀਗੇ ਉੱਥੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਸੁਧਾਰ ਕੇ ਆਏ ਸੀਗੇ। ਹਰੀ ਹਰੀ ਬੋਲ।
ਠੀਕ ਹੈ। ਤੇ ਇੱਧਰ ਆਪਣੇ ਬਿੱਟੂ ਬਾਈ ਜੀ। ਬਿੱਟੂ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗੇ ਆ ਜੀ ਆਪਾਂ ਬਾਈ ਵਰਿੰਦਾਵਨ ਚ, ਮੰਦਰਾਂ ਦੇ ਦਰਸ਼ਨ ਕਰਕੇ ਆਏ ਤੇ ਕਰੀ ਜਾਂਦੇ ਆ, ਨਾਲੇ ਤੁਹਾਨੂੰ ਕਰਾ ਰਹੇ ਆ। ਬਹੁਤ ਵਧੀਆ ਲੱਗ ਰਿਹਾ ਜੀ।
ਤੇ ਇੱਧਰ ਆਪਣੇ ਹਰਪਾਲ ਬਾਈ ਜੀ, ਸਤਿ ਸ੍ਰੀ ਅਕਾਲ ਹਰਪਾਲ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ ਜੀ। ਤੇ ਘੁਮਾਉਣੇ ਤੁਹਾਨੂੰ ਅੱਜ ਵਰਿੰਦਾਵਨ, ਵਰਿੰਦਾਵਨ ਦਾ ਕੱਲਾ ਕੱਲਾ ਮੰਦਿਰ। ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਐਂਡ ਮਿਸ ਨਾ ਕਰਿਓ। ਮਿਲਦੇ ਆ ਫਿਰ ਰਿਧੀਵਨ ਮੰਦਿਰ।
ਤੇ ਆ ਲਓ ਕੋਈ ਠੰਡਾ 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 ਕਰੀ ਜਾਂਦੇ।
ਇਹ ਉਹ ਸਥਾਨ ਹੈ ਪ੍ਰੇਮ ਮੰਦਿਰ, ਜਿੱਥੇ ਬਾਬਾ ਪ੍ਰੇਮਾਨੰਦ ਜੀ ਸਵੇਰ ਦੋ ਵਜੇ ਪਰਿਕਰਮਾ ਸ਼ੁਰੂ ਕਰਕੇ ਵਰਿੰਦਾਵਨ ਦੇ ਵਿੱਚੋਂ ਹੁੰਦੇ ਹੋਇਆਂ ਰਾਧੇ ਕੇਲੀ ਕੁੰਜ ਮੰਦਿਰ ਦੇ ਵਿੱਚ ਪਹੁੰਚਦੇ ਆ। ਤੇ ਜੇ ਬਾਬਾ ਪ੍ਰੇਮਾਨੰਦ ਜੀ ਨਾਲ ਤੁਸੀਂ ਮਿਲਣਾ ਤੇ ਸਵੇਰ ਦੋ ਵਜੇ ਇੱਥੇ ਆਣ ਕੇ ਤੁਹਾਨੂੰ ਟੋਕਨ ਲੈਣਾ ਪਊਗਾ। ਟੋਕਨ ਲੈ ਕੇ ਤੁਸੀਂ ਇੱਥੇ ਇੱਕ ਚਿੱਠੀ ਲਿਖੋਗੇ, ਉਹਦੇ ਵਿੱਚ ਆਪਦਾ ਸਵਾਲ ਜਵਾਬ ਲਿਖੋਗੇ, ਫਿਰ ਤੁਸੀਂ ਅੰਦਰ ਦੂਸਰੇ ਦਿਨ ਮਿਲ ਸਕਦੇ ਹੋ। ਸਮਾਂ ਜਿਹੜਾ ਅੱਜ ਦਾ ਦੋ ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਆਂ ਤੇ ਤਨੇ ਆ ਮਹਾਪ੍ਰਭੂ ਮਾਰਗ ਤੇ, ਤੇ ਆਪਾਂ ਉੱਥੋਂ ਅੱਗੇ ਪੈਦਲ ਪੈਦਲ ਆਪਾਂ ਉੱਥੇ ਆਸ਼ਰਮ 'ਚ ਚੱਲਦੇ ਆ ਤੇ ਉੱਥੋਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਤੇ ਵੀਡੀਓ ਨਾਲ ਬਣੇ ਰਹੋ। ਆਪਾਂ ਇਸ ਟਾਈਮ ਖੜੇ ਆ ਗੋਰੀ ਗੋਪਾਲ ਵਿਰੁੱਧ ਆਸ਼ਰਮ ਵਰਿੰਦਾਵਨ 'ਚ, ਤੇ ਅੰਦਰ ਚੱਲਦੇ ਆ ਪੰਡਾਲ ਦੇ ਵਿੱਚ, ਤੇ ਉਹ ਭਗਵਤ ਗੀਤਾ ਦੇ ਜਿਹੜੇ ਇੱਥੋਂ ਦੇ ਬਾਬਾ ਜੀ ਆ ਉਹ ਕਰ ਰਹੇ ਆ, ਤੇ ਤੁਸੀਂ ਵੀ ਸੁਣ ਲਓ।
परमाता, तेरा धर्म है कर्ज चुकाना, जिसने तुझे जन्म दिया है, दिल उसका नहीं दुखाना। उसकी इच्छाओं को पूरा करो। गौरी गोपाल आश्रम में तीन सौ माताएं रहती हैं, तीन सौ आठ। जब ये दास अनिरुद्ध अकेला तीन से आज ये सेवा हो, आप भी बेटा बेटी का जन्मदिन मनाने आए तो माओ के साथ मनाएं। आप बता दें कि आज हमारी ओर से माओ को हम ये खिलाना चाहते हैं, आप अपने हाथ से वो बंटवाइए, बेटे से बंटवाइए। दुआएं हैं। एक माँ को आप गोद ले सकते हैं, बूढ़ी माँ का आप सहारा बने। जिनके अपने बच्चों ने निकाल दिया है, यहाँ वही माएँ रहती हैं जिनके अपने बच्चे फोन तक नहीं लगाते, हाल चाल तक नहीं लेते। कहाँ हो माँ, कैसी हो माँ, किस हाल में हो माँ, कोई खबर नहीं लेते बच्चे। ऐसी बेसहारा माँ का सहारा ये दास अनिरुद्ध बनने की कोशिश करता है। भगवान तो सबके सहारे हैं, पर मैंने बताया ना आज की कथा में कि भगवान कोई भी काम स्वयं नहीं करते, किसी ना किसी भक्त से अपना काम। जगतपति भगवान ने उत्तरा के गर्भ की रक्षा की। अब कुंती बुआ भगवान से कहती है, प्रभु हमें आप विपत्ति दीजिए। कुंती बुआ ने कहा, कृष्णाय वासुदेवाय देवकी नंदनाय च नंदगोप कुमाराय गोविंदाय नमो नमः। आज कुंती बुआ ने भगवान से क्या मांगा?
ਸਾਢੇ ਪੰਜ ਵਜੇ ਦਾ ਵੇਲਾ ਹੋ ਗਿਆ ਤੇ ਇੱਧਰ ਆਪਾਂ ਇੱਕ ਵਾਰੀ ਝਲਕ ਮਰਾਉਂਦੇ ਆ। ਨੀਸ਼ੂ ਬਾਈ ਨਵੇਂ ਆਪਦੇ ਰੂਪ ਚ ਆ ਗਿਆ।
ਸਤਿ ਸ੍ਰੀ ਅਕਾਲ ਜੀ, ਹਰੇ ਕ੍ਰਿਸ਼ਨਾ ਤੇ ਡੰਡਵਤ ਪ੍ਰਣਾਮ ਹੈ ਜੀ।
ਨੀਸ਼ੂ ਬਾਈ, ਇਸ ਡਰੈਸ ਨੂੰ ਕੀ ਕਹਿੰਦੇ ਆ?
ਇਹਨੂੰ ਆਪਾਂ ਕਹਿ ਦਿੰਦੇ ਆ ਜੀ ਧੋਤੀ ਕੁੜਤਾ ਜੀ। ਇਹ ਆਪਣਾ ਸਨਾਤਨ ਦਾ ਫਸਟ ਪ੍ਰਾਇਓਰਟੀ ਹੈ ਜੀ, ਇਹ ਸਾਡੀ ਫਸਟ ਪ੍ਰਾਇਓਰਟੀ ਹੈ, ਸਾਨੂੰ ਇਹੀ ਪਾਉਣਾ ਚਾਹੀਦਾ ਹੈ।
ਧੋਤੀ ਕੁੜਤਾ। ਠੀਕ
ਅਗਰ ਗੱਲ ਕਰੀਏ, ਇਹ ਆਪਾਂ ਵੈਸਟਰਨਾਈਜੇਸ਼ਨ ਵੱਲ ਜੁੜੇ ਹੋਏ ਆ, ਜਿਹੜੇ ਆਪਾਂ ਪਜਾਮੇ, ਲੋਅਰਾਂ, ਜੀਨਸ ਵਗੈਰਾ ਪਾ ਲੈਂਦੇ ਹਾਂ। ਅਸਲ ਦੇ ਵਿੱਚ ਸਾਡੀ ਓਰੀਜਨਲ ਡਰੈਸ ਇਹੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਨੀਸ਼ੂ ਬਾਈ ਕਿੱਧਰ ਜਾਣਾ ਹੈ?
ਹੁਣ ਜਾ ਰਹੇ ਹਾਂ ਜੀ ਬਾਂਕੇ ਬਿਹਾਰੀ ਟੈਂਪਲ।
ਠੀਕ ਹੈ, ਤੇ ਉੱਥੋਂ ਦਾ ਇਤਿਹਾਸ ਕੀ ਹੈ ਬਾਬਾ?
ਬਸ ਇਤਿਹਾਸ ਹੀ ਇਤਿਹਾਸ ਹੈ ਜੀ, ਉੱਥੇ ਦਾ ਕੋਈ ਇਤਿਹਾਸ ਨਹੀਂ ਹੈ ਜੀ। ਬਸ ਇੱਥੇ ਆਪਣੇ ਵਿਗ੍ਰਹਿ ਨੇ ਜੀ, ਬਸ ਮੱਥਾ ਟੇਕਣ ਵਾਸਤੇ ਆਪਾਂ ਜਾਂਦੇ ਹਾਂ ਜੀ। ਇਤਿਹਾਸ ਤਾਂ ਇਹੀ ਹੈ ਜੀ, ਉੱਥੇ ਆਪਣੇ ਬਾਂਕੇ ਬਿਹਾਰੀ ਜਿਹੜੇ ਸੀਗੇ ਕ੍ਰਿਸ਼ਨ, ਉਹ ਇੱਥੇ ਲੀਲਾ ਕਰਦੇ ਹੁੰਦੇ ਸੀਗੇ ਤੇ ਆਪਣੇ ਸਾਰੇ ਜਿਹੜੇ ਵਿਗ੍ਰਹਿ ਹੈ, ਜਿੱਦਾਂ ਗੋਪੀਨਾਥ ਵਿਗ੍ਰਹਿ ਆਪਣਾ, ਬਾਂਕੇ ਬਿਹਾਰੀ ਵਿਗ੍ਰਹਿ, ਮਦਨ ਮੋਹਨ ਵਿਗ੍ਰਹਿ, ਕੁਛ ਵਿਗ੍ਰਹਿ ਇੱਥੇ ਨੇ, ਕੁਛ ਗੁਪਤ ਵਰਿੰਦਾਵਨ ਜੈਪੁਰ ਚ ਨੇ ਜੀ।
ਠੀਕ ਹੈ,
ਬਸ, ਧੰਨਵਾਦ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਨਿਸ਼ੂ ਬਾਈ ਇੰਨੀ ਜਾਣਕਾਰੀ ਦੇ ਲਈ। ਤੇ ਇੱਧਰ ਆਪਣੇ ਚੋਬਰ ਹੱਥ ਮਲੀ ਜਾਂਦੇ ਆ ਵੀ ਕਦੋਂ ਇਹ ਜਾਊਗਾ। ਐ ਆਹ ਕੀ ਹਿਸਾਬ ਕਿਤਾਬ ਸੀ ਆ ਕਿ ਮੇਰੇ ਵਾਲਾ?
ਇਹ ਤੇ- ਤੇਰੇ ਕਾਪੀ ਕਰਦਾ ਸੀ ਤੈਨੂੰ ਮੈਂ।
ਠੀਕ ਹੈ, ਠੀਕ ਹੈ। ਉਹ ਕਈ ਵਾਰੀ ਗੱਲ ਨਹੀਂ ਉੱਡਦੀ ਤਾਂ ਫਿਰ ਮੇਰਾ ਹੱਥ ਤਾਂਹ ਨੂੰ ਹੋ ਜਾਂਦਾ ਥੋੜਾ ਜਿਹਾ। ਤੇ ਇੱਧਰ ਆਪਣੇ ਹਰਪਾਲ ਬਾਈ ਕਿਵੇਂ ਬੁਲਬੁਲੀ ਜਿਹੀ ਉੱਠੀ ਜਾਂਦੀ ਹੈ ਵੀ ਕਦੋਂ ਇਹ ਚੱਲੇ ਹਨਾ ਨਿਸ਼ੂ, ਤੇ ਕਦੋਂ ਆਪਾਂ ਮੰਦਿਰ ਘੁੰਮੀਏ ਤੇ ਸੰਗਤ ਨੂੰ ਦਰਸ਼ਨ ਕਰਵਾਈਏ ਹਨਾ। ਹਾਂਜੀ,
ਕੋਈ ਬਾਤ ਨਹੀਂ ਮਹਾਰਾਜ, ਚਾਰ ਦਿਨ ਬਾਅਦ ਤੂੰ ਲੈ ਜਾ ਕੋਈ।
ਟਾਈਮ ਹੈ ਜਿਹੜਾ ਜੀ ਸਵਾ ਦਸ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਆ ਪ੍ਰੇਮ ਮੰਦਿਰ, ਤੇ ਜਿਹੜਾ ਜੀ ਪ੍ਰੇਮਾਨੰਦ ਜੀ ਦਾ ਮੰਦਿਰ ਹੈਗਾ। ਤੇ ਤੁਸੀਂ ਬਾਹਰ ਸੰਗਤਾਂ ਦੇਖ ਸਕਦੇ ਹੋ, ਇਹ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਇੱਥੇ ਬੈਠੇ ਆ। ਤੇ ਜਿਹੜੇ ਦਰਸ਼ਨ ਦੀਦਾਰ ਉਹਨਾਂ ਦੇ ਤੜਕੇ ਦੋ ਵਜੇ ਹੁੰਦੇ ਆ, ਤੇ ਆਪਾਂ ਵੀ ਸੰਗਤਾਂ ਦੇ ਨਾਲ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਜਿਹੜੀ ਵੀਡੀਓ ਆਪਣੀ ਤੜਕੇ ਤਿੰਨ ਚਾਰ ਵਜੇ ਸਮਾਪਤ ਹੋਊਗੀ। ਸਮਾਪਤੀ ਕਰਤੀ ਬਿੱਟੂ ਬਲੌਗ ਦੀ।
ऐसे बनाना, तुमने बहुत दूर पड़ा है, उठाओ सारे, पहले यहाँ से बनाना स्टार्ट करो इधर से, फिर ऐसे करके यहाँ से बनाना, वरना पता तुम्हारा बहुत बड़ा हो जाएगा। वाला भी थोड़ा।
अरे आपको पीछे चल जाना दादा।
आगे जाओ, आगे जाओ, आगे निकलो, आगे निकलो, आगे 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 आगे।